ਜਾ ਉਹਨਾਂ ਦੇ ਨਾਲ ਜੋ ਕਿਟ ਵਗੈਰਾ ਮਿਲਦੀ ਹੈ ਉਹ ਸਾਰੀ ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ ਉਹਨਾਂ ਦੀ ਵਿਧਵਾਵਾਂ ਜਿਹੜੀਆਂ ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ ਉਹਨਾਂ ਨੂੰ 6000 ਰੁਪਿਆ ਪੈਨਸ਼ਨ ਮਿਲਦੀ ਸੀ ਜਿਹਨੂੰ ਵਧਾ ਕੇ 10000 ਰੁਪਿਆ ਕਰ ਦਿੱਤਾ ਗਿਆ ਇਹ ਕਿਉਂਕਿ ਮੰਗਾ ਹੀ ਦੇ ਜ਼ਮਾਨੇ ਚ ਉਹ ਆਪਣੇ ਘਟੂ ਘਟ ਜਿਨ੍ਹਾਂ ਨੇ ਵੇਛ ਲਈ ਚੀਜ਼ਾਂ ਦਿੱਤੀਆਂ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜ਼ੀ ਰੋਟੀ ਤੋਂ ਤਾਂ ਘਟੂ ਘਟ ਮਹਤਾਜ ਨਾ ਹੋਣ ਸੋ 6000 ਤੋਂ ਵਧਾ ਕੇ 10000 ਰੁਪਿਆ ਸਾਬਕਾ ਫੌਜੀਾਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿਤੀ ਹੈ ਇੱਕ ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ ਵੇਛ ਦੇ ਵਿੱਚ ਦਿੱਲੀ 'ਚ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੁਬਾ ਹੋਵਾਂਗੇ ਫਰਿਸ਼ਟੇ ਸਕੀਮ ਹੈ ਫਰਿਸ਼ਟੇਜ ਕੀ ਹੈ ਕੋਈ ਐਕਸੀਡੈਂਟ ਹੋ ਜੇ ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜੀ ਪ੍ਰਾਈਵੇਟ ਹਸਪੀਟਲ ਚ ਅਸੀਂ ਇੰਪੈਨਲ ਕਰਾਂਗੇ ਸਾਰੇ ਹਸਪਤਾਲ ਨਾਲ ਨਾਲ ਅਸੀਂ ਪਹਿਲਾਂ ਉਹਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫ੍ਰੀ ਹੋਊਗਾ ਜ਼ਖਮੀ ਦਾ ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ ਚ ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਚ ਸ਼ੁਰੂ ਕਰਾਂਗੇ ਇਹਨੂੰ ਮੈਂ ਜੋੜੂਗਾ 27 ਜਨਵਰੀ ਨੂੰ ਜੋ ਐਸਐਸਐਫ ਲਾਂਚ ਕਰ ਰਹੇ ਹਾਂ ਅਸੀਂ ਸੜਕ ਸੁਰੱਖਿਆ ਫੋਰਸ ਉਹ ਵੀ ਫਰਿਸ਼ਤਾ ਹੀ ਨੇ 27 ਜਨਵਰੀ ਨੂੰ ਪੀਏਪੀ ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੁਪਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਪੁਲਸ ਹੋਊਗੀ ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਉਹਨਾਂ ਦੀਆਂ ਗੱਡੀਆਂ ਹੋਣਗੀਆਂ ਟੋਇਟਾ ਹਿਲਿਕਸ ਗੱਡੀਆਂ ਨੇ ਬਹੁਤ ਪਾਵਰਫੁੱਲ ਗੱਡੀਆਂ ਨੇ ਦੁਬਈ ਦੀ ਪੁਲਿਸ ਕੋਲੇ ਗੱਡੀਆਂ ਨੇ ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ ਆਰੀ ਦਾ ਬਲੇਡ ਫਰਸਟ ਏਡ ਦਾ ਸਮਾਨ ਟੋਚਨ ਕੁਟਰਾ ਖਰਾਬ ਹੋ ਗਿਆ ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ ਉਹਨੂੰ ਪਾਸੇ ਕਰਨਾ ਆਪਾਂ ਪਿਛਲੇ ਦਿਨੀ ਪਿਛਲੇ ਕੁਝ ਦਿਨਾਂ ਚ ਤੁਹਾਡੇ ਕੈਮਰਾ ਰਾਹੀਂ ਕੱਲ ਮਾਰੇ ਤੁਸੀਂ ਵੀ ਲਿਖਿਆ ਹੋਊਗਾ ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿਹੜੇ ਖੜੀ ਹੋਏ ਖੜੇ ਟਰੱਕ ਚ ਗੱਡੀ ਵੜ ਗਈ ਹਰੇ ਟਰੱਕ ਚ ਇਹਨੂੰ ਪੀਪੀ ਦੀ ਫੋਰਸ ਜਾ ਰਹੀ ਸੀ ਚਾਰ ਸਾਡੇ ਮੁਲਾਜ਼ਮ ਸ਼ਹੀਦ ਹੋਏ ਤੇ ਖੜੇ ਹੋਏ ਟਰੱਕ ਚ ਤੋ ਇਹ ਘਟਨਾਵਾਂ ਨਹੀਂ ਹੋਣਗੀਆਂ ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ ਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਐਸਐਸਐਫ ਜਿਹੜੀ ਹੈ ਉਹ ਫਰਿਸ਼ਤੇ ਤੇ ਐਸਐਸਐਫ ਕਟੇ ਤੇ ਐਸਐਸਐਫ ਜਿਹੜੀ ਹੈ ਉਹ ਉਹਦੀ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਹੈ ਹੋ ਜਾਊਗਾ ਕਿ ਉਹ ਨੀਅਰੈਸਟ ਟ੍ਰੋਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ ਫਰਜ਼ ਕਰ ਲਓ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ 2 ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਤੇ ਪਿੱਛੇ ਵਾਲਾ ਹਸਪਤਲ ਨੇੜੇ ਹੈ ਜੀ ਗਹਾਂੜਾ 10 ਕਿਲੋਮੀਟਰ ਦੇ ਪਿੱਛੇ 2 ਕਿਲੋਮੀਟਰ ਤੇ ਉਹ ਲੈ ਕੇ ਜਾਣਾ ਉਹ ਸਾਰਾ ਸਿਸਟਮ ਉਹਨਾਂ ਨੇ ਗੱਡੀਆਂ ਚਾਊਗਾ ਇਹ 27 ਤਰੀਕ ਨੂੰ ਅਸੀਂ ਲਾਂਚ ਕਰਾਂਗੇ ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹੋ ਕਿ ਐਸਐਸਐਫ ਐਸਤਾ ਚੱਲਦੀ ਹੈ ਔਰ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੋਊਗੀ ਹਰ 30 ਕਿਲੋਮੀਟਰ ਬਾਅਦ ਇੱਕ ਇੰਟਰਸੈਪਟਰ ਗੱਡੀ ਵੀ ਖੜੀ ਹੋਊਗੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ